ਇਹ ਦੇਖ ਲਓ, ਇਹ ਸਿਰਫ ਪੰਦਰਾਂ ਮਹੀਨੇ ਦੇ ਸਮੇਂ ਦੇ ਵਿੱਚ ਔਰ ਇਹ ਫਲ ਆਏਗੀ। ਇਹ ਦੇਖੋ, ਇਸੇ ਤਰ੍ਹਾਂ ਹਰ ਇੱਕ ਫਲਦਾਰ ਬੂਟਾ ਮੈਂ ਪੰਦਰਾਂ ਤੋਂ ਅਠਾਰਾਂ ਮਹੀਨਿਆਂ ਵਿੱਚ ਫਲ ਨਾਲ ਪੂਰੀ ਤਰ੍ਹਾਂ ਭਰ ਦਿੰਦਾ ਆ। ਔਰ ਤਰੀਕਾ ਇਹ ਇੱਕ ਛੋਟੀ ਜਿਹੀ ਤਕਨੀਕ ਆ ਜਿਹੜੀ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ 'ਚ ਸ਼ੇਅਰ ਕਰਨ ਲੱਗਾ ਆ। ਤੁਸੀਂ ਵੀ ਆਪਣੇ ਫਲ ਦੇ ਬੂਟਿਆਂ ਦੇ ਉੱਤੇ ਇਹ ਅਜਮਾ ਕੇ ਸਿਰਫ ਪੰਦਰਾਂ ਤੋਂ ਅਠਾਰਾਂ ਮਹੀਨੇ ਉਡੀਕ ਕਰਨੀ ਆ ਤੇ ਫਿਰ ਰਿਜ਼ਲਟ ਦੇਖਿਓ। ਆਓ, ਇਹ ਕੋਈ ਵੀ ਫਲਦਾਰ ਬੂਟਾ ਸਭ ਤੋਂ ਛੇਤੀ ਆਪਾਂ ਜੇ ਤਿਆਰ ਕਰਨਾ, ਮੈਂ ਤੁਹਾਨੂੰ ਇਹਦਾ ਫਾਰਮੂਲਾ ਲੱਗਾ ਦੱਸਣ। ਉਹਦੇ ਵਾਸਤੇ ਆਪਾਂ ਇਹ ਸਮਾਨ ਲੈਣਾ। ਇਹ ਦੇਸੀ ਢੇਰ ਆ ਗਲਿਆ ਹੋਇਆ, ਤੇ ਇਹ ਸਵਾਹ ਆ ਮੇਰੇ ਕੋਲ, ਤੇ ਬੂਟਾ ਇਹ ਬੇਰੀ ਦਾ। ਬੂਟਾ ਲੈਣ ਤੋਂ ਪਹਿਲਾਂ ਹਮੇਸ਼ਾ ਇੰਨੀ ਗੱਲ ਖਾਸ ਧਿਆਨ ਵਿੱਚ ਰੱਖਣੀ ਆ ਕਿ ਇਸ ਤਰ੍ਹਾਂ ਉਹਦੀ ਦੋ ਹਿੱਸੇ ਬਣਦੇ ਹੋਣੇ ਚਾਹੀਦੇ ਬੂਟੇ ਦੇ। ਇਹ ਦੇਖੋ, ਜਿਵੇਂ ਦੋ ਸ਼ਾਖਾਂ ਫੁੱਟ ਰਹੀਆਂ ਦੋ ਪਾਸਿਆਂ, ਤੇ ਇਹ ਮੁਸ਼ਕ ਕਪੂਰ ਦੀ ਇੱਕ ਟਿੱਕੀ ਆਪਾਂ ਨੇ ਲੈਣੀ ਆ। ਇਹ ਦੇਖੋ, ਇਹਨੂੰ ਲਿਫਾਫੇ ਚੋਂ ਕੱਢ ਕੇ ਇਹ ਟਿੱਕੀ ਨੂੰ ਸਿੱਟ ਦੇਣਾ ਵਿੱਚ। ਸਭ ਤੋਂ ਪਹਿਲਾਂ ਟਿੱਕੀ ਪਾ ਦੇਣੀ ਆ। ਟਿੱਕੀ ਪਾਉਣ ਤੋਂ ਬਾਅਦ ਇਹ ਫਰਨੈਲ, ਫਰਨੈਲ ਦੀਆਂ ਗੋਲੀਆਂ ਜੋ ਕੱਪੜਿਆਂ 'ਚ ਰੱਖੀ ਦੀਆਂ, ਇੱਕ ਗੋਲੀ ਫਰਨੈਲ ਦੀ ਉਹ ਵੀ ਸਿੱਟ ਦੇਣੀ ਵਿੱਚ। ਉਸ ਤੋਂ ਬਾਅਦ ਆਪਾਂ ਨੇ ਇਹ ਗਲਿਆ ਹੋਇਆ ਦੇਸੀ ਢੇਰ ਪਾਉਣਾ। ਇਹ ਲਓ, ਇਹ ਦੇਸੀ ਢੇਰ ਪਾ ਦਿੱਤਾ, ਆਹ ਲਓ। ਤੇ ਉਸ ਦੇ ਉੱਤੇ ਇਹ ਸਵਾਹ ਆ ਆਪਣੇ ਕੋਲ ਰਾਖ, ਤੇ ਇਹ ਰਾਖ ਪਾ ਦੇਣੀ ਆ। ਇਹ ਲਓ, ਤੇ ਇੱਕ ਚਮਚਾ ਚੂਨਾ, ਇਹ ਚੂਨਾ ਆ ਕਲੀ ਜਿਹਨੂੰ ਆਪਾਂ ਕਹਿੰਦੇ ਆ ਆਪਣੀ ਭਾਸ਼ਾ ਦੇ ਵਿੱਚ, ਇੱਕ ਚਮਚਾ ਚੂਨੇ ਦਾ ਆਲੇ ਦੁਆਲੇ ਮਿੱਟੀ ਨਾਲ ਖਿਲਾਰ ਦੇਣਾ। ਇਹ ਲਓ, ਇਹ ਚੀਜ਼ਾਂ ਪਾਉਣ ਤੋਂ ਬਾਅਦ ਇਹ ਆਪਣੇ ਕੋਲ ਬੂਟਾ ਆ, ਤੇ ਇਹ ਬੂਟੇ ਨੂੰ ਵਿੱਚ ਰੱਖ ਕੇ ਸਵਾਰ ਕੇ ਟਿਕਾ ਕੇ ਆਪਾਂ ਨੇ ਲਿਫਾਫਾ ਜਿਹੜਾ ਇਹਦਾ ਉਹ ਪਾੜ ਦੇਣਾ ਆ ਔਰ ਐਨ ਸਿੱਧਾ ਟਿਕਾਉਣਾ ਆ। ਇਹ ਦੇਖੋ, ਕਿ ਕਿਸੇ ਪਾਸੇ ਨੂੰ ਵੀ ਇਹ ਵੱਧ ਘੱਟ ਨਾ ਜਾਵੇ ਔਰ ਉੱਪਰ ਨੂੰ ਸਿੱਧਾ ਰਹੇ ਔਰ ਸ਼ਾਖਾਂ ਇਹਦੀਆਂ ਇੱਕ ਇੱਕ ਪਾਸੇ ਨੂੰ ਔਰ ਇੱਕ ਪਾਸੇ ਨੂੰ ਜਾਵੇ। ਸਭ ਤੋਂ ਤੇਜ਼ ਫਲ ਲੈਣ ਦਾ ਫਾਰਮੂਲਾ ਆ ਇਹ, ਜੋ ਕਿਸੇ ਨੇ ਅੱਜ ਤਾਈਂ ਦੱਸਿਆ ਨਹੀਂ ਹੈ। ਔਰ ਹੁਣ ਆਪਣਾ ਸਾਰਾ ਕੁਝ ਹੋ ਗਿਆ। ਇਹ ਬੂਟੇ ਦਾ ਜਿਹੜਾ ਲਿਫਾਫਾ ਆ, ਆਪਾਂ ਨੇ ਪਾੜ ਕੇ ਉਹਨੂੰ ਲਾਹ ਦੇਣਾ। ਆਹ ਲਓ, ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਉਹ ਤੁਸੀਂ ਧਿਆਨ ਰੱਖਣਾ ਹੈ। ਲਿਫਾਫੇ ਨੂੰ ਇਸ ਤਰ੍ਹਾਂ ਪਾੜ ਦੇਣਾ ਆਲੇ ਦੁਆਲੇ ਤੋਂ, ਤਾਂ ਕਿ ਜਿਹੜੀਆਂ ਚੀਜ਼ਾਂ ਪਾਈਆਂ, ਮੁਸ਼ਕ ਕਪੂਰ, ਫਰਨੈਲ, ਕਲੀ, ਉਹ ਸਵਾਰ ਕੇ ਰਲ ਜਾਣ। ਉਸ ਤੋਂ ਉੱਪਰੋਂ ਆਪਾਂ ਨੇ ਢੇਰ ਵਾਲੀ ਤੇ ਰਲੀ ਮਿਲੀ ਮਿੱਟੀ ਦੋਵੇਂ ਤਰ੍ਹਾਂ ਦੀ, ਦੇਸੀ ਢੇਰ ਵਾਲੀ, ਇਹ ਇਹ ਗੋਬਰ ਦਾ ਦੇਸੀ ਢੇਰ ਤੁਸੀਂ ਦੇਖ ਰਹੇ ਆ, ਢੇਰ ਵਾਲੀ ਮਿੱਟੀ ਤੇ ਸਧਾਰਨ ਅੱਧੀ ਅੱਧੀ ਮਾਤਰਾ 'ਚ ਰਲਾਉਂਦੇ ਚਲੇ ਜਾਣਾ ਉੱਪਰ ਤੱਕ। ਇਹ ਲਓ, ਔਰ ਇਹ ਜ਼ਬਰਦਸਤ ਫਲ ਲੈਣ ਦਾ ਫਾਰਮੂਲਾ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਆ। ਜਾਦੂਈ ਚੀਜ਼ਾਂ ਆ, ਮੁਸ਼ਕ ਕਪੂਰ ਦੀ ਟਿੱਕੀ ਤੇ ਫਰਨੈਲ, ਸਵਾਹ ਤੇ ਦੇਸੀ ਢੇਰ ਤੇ ਚੂਨਾ ਇੱਕ ਚਮਚਾ। ਲਓ, ਬੂਟਾ ਆਪਣਾ ਲੱਗ ਗਿਆ ਤੇ ਇਹ ਤੋਂ ਅੱਗੇ ਦਾ ਪ੍ਰੋਸੈਸ ਮੈਂ ਤੁਹਾਨੂੰ ਦਿਖਾ ਦਿੱਤਾ। ਤੇ ਬੂਟਾ ਆਪਣਾ ਲੱਗ ਗਿਆ ਤੇ ਇਹਨੂੰ ਆਪਾਂ ਨੇ ਪਾਣੀ ਪਾ ਦਿੱਤਾ। ਲਓ, ਔਰ ਇਹ ਗਰੋਥ ਲੈ ਲਈ ਆਪਣੀ। ਇੱਕ ਮਹੀਨੇ ਬਾਅਦ ਨਵੇਂ ਪੱਤੇ ਫੁੱਟਣੇ ਸ਼ੁਰੂ ਹੋ ਗਏ ਆ। ਔਰ ਇਹ ਦੇਖੋ, ਬੂਟਾ ਆਪਣਾ ਪੂਰੀ ਤਰ੍ਹਾਂ ਕਾਮਯਾਬ ਹੋ ਰਿਹਾ। ਹਾਂ, ਇੱਕ ਇਹ ਕੰਮ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਕਰਨਾ। ਤਿੰਨ ਚਾਰ ਪਾਥੀਆਂ ਹਮੇਸ਼ਾ ਬੂਟੇ ਦੇ ਆਲੇ ਦੁਆਲੇ ਪਈਆਂ ਰਹਿਣੀਆਂ। ਇਹ ਦੇਖੋ, ਇੱਦਾਂ ਹੀ ਪਈਆਂ ਰਹਿਣੀਆਂ। ਇਹ ਪਾਥੀ ਰੱਖਣੀ ਆ, ਗੋਹੇ ਦੀ ਬਣੀ ਹੋਈ ਪਾਥੀ, ਗੋਹਾ ਨਹੀਂ। ਇਹੀ ਇੱਕ ਫਾਰਮੂਲਾ ਹੈ, ਬਾਅਦ ਵਿੱਚ ਕੋਈ ਖਾਦ ਨਹੀਂ। ਇਹ ਪੰਦਰਾਂ ਤੋਂ ਅਠਾਰਾਂ ਮਹੀਨੇ ਦੇ ਬੂਟੇ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜੇ ਤੁਸੀਂ ਦੇਖ ਰਹੇ ਆ ਫਲ ਨਾਲ ਲੱਦੇ ਹੋਏ। ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਦੇਖੋ ਇਹ ਕਿਵੇਂ ਸਾਰਾ ਕੁਝ ਹੋ ਜਾਂਦਾ ਹੈ ਏਡੀ ਛੇਤੀ। ਇਹ ਪੰਦਰਾਂ ਮਹੀਨੇ ਦੀ ਮੈਂ ਤੁਹਾਨੂੰ ਬੇਰੀ ਦਿਖਾ ਰਿਹਾ, ਜਿਹਦੀ ਥੱਲੇ ਡਿੱਗੀ ਪਈ ਆ ਫਲ ਲੱਗਣ ਦੇ ਨਾਲ। ਦੇਖੋ।